ਸਤਿ ਸ਼੍ਰੀ ਅਕਾਲ ਜੀ। ਹਾਂਜੀ, ਰਵੀ ਵੀਰਾ ਜਦੋਂ ਦਾ ਕੈਨੇਡਾ ਤੋਂ ਇੰਡੀਆ ਵਾਪਸ ਆਇਆ ਹੈ ਤੇ ਉਹਨੇ ਇੱਕ ਦੋ ਵਲੌਗ ਪਾਏ ਹਨ ਤੇ ਵਲੌਗ ਦੇ ਵਿੱਚ ਆਪਣੀ ਸਾਸੂ ਮਾਂ ਨੂੰ ਨਾਲ ਦਿਖਾ ਦਿੱਤਾ, ਤਾਂ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਪਏ ਹਨ। ਲੋਕ ਉਹਨਾਂ ਨੂੰ ਸਵਾਲ ਕਰ ਰਹੇ ਹਨ ਕਿ ਮਹਿਕ ਦੇ ਮੰਮੀ ਤੁਹਾਡੇ ਨਾਲ ਹੈ ਤੇ ਮਹਿਕ ਕਿੱਥੇ ਹੈ? ਲੋਕਾਂ ਨੂੰ ਤਾਂ ਜਿਵੇਂ ਬੋਲਣ ਦਾ ਮੌਕਾ ਹੀ ਮਿਲ ਗਿਆ ਹੈ। ਲੋਕ ਉਹਨਾਂ ਨੂੰ ਕਹਿ ਰਹੇ ਹਨ, ਤੁਸੀਂ ਮਹਿਕ ਦਾ ਸਾਥ ਛੱਡ ਦਿੱਤਾ, ਤੇ ਕੁਝ ਕੁ ਲੋਕ ਕਹਿ ਰਹੇ ਹਨ ਕਿ ਮਹਿਕ ਆਪਣੇ ਮਾਂ-ਬਾਪ ਦੇ ਕਹਿਣੇ ਵਿੱਚ ਨਹੀਂ ਹੈ, ਜਿਹਦੇ ਕਰਕੇ ਉਸ ਦੇ ਮਾਂ-ਬਾਪ ਨੇ ਉਸ ਨੂੰ ਛੱਡ ਦਿੱਤਾ ਹੈ। ਮਹਿਕ ਦੇ ਮੰਮਾ ਰਵੀ ਦੇ ਨਾਲ ਰਹਿ ਰਹੇ ਹਨ, ਮਹਿਕ ਦੇ ਨਾਲ ਕਿਉਂ ਨਹੀਂ ਰਹਿ ਰਹੇ ਹਨ? ਤੇ ਕੁਝ ਲੋਕੀ ਇੱਥੇ ਦੋਸ਼ੀ ਠਹਿਰਾਏ ਰਹੇ ਹਨ ਮਣੀ ਨੂੰ ਕਿ ਸਾਰੇ ਸਿਆਪੇ ਦੀ ਜੜ੍ਹ ਮਣੀ ਹੈ। ਹਾਂਜੀ, ਇਹ ਮੈਂ ਨਹੀਂ ਬੋਲ ਰਹੀ, ਇਹ ਤੁਸੀਂ indianmomcooking ਤੇ ਰਵੀ ਦੇ ਵਲੌਗ ਦੇਖੋਗੇ ਤਾਂ ਉਹਨਾਂ ਦੇ ਵਲੌਗਾਂ ਦੇ ਨੀਚੇ ਜੋ ਲੋਕ ਬੋਲ ਰਹੇ ਹਨ, ਮੈਂ ਤੁਹਾਨੂੰ ਉਹ ਦੱਸ ਰਹੀ ਹਾਂ ਕਿ ਲੋਕ ਜਿੰਨੇ ਮੂੰਹ ਉਨੀਆਂ ਗੱਲਾਂ ਕਰ ਰਹੇ ਹਨ। ਆਪਾਂ ਸਾਰੇ ਜਾਣਦੇ ਹਾਂ ਮਹਿਕ ਇੱਦਾਂ ਦੀ ਲੜਕੀ ਨਹੀਂ ਹੈਗੀ ਜਿਹੜੀ ਆਪਣੇ ਮਾਂ-ਬਾਪ ਦੇ ਕਹਿਣੇ ਤੋਂ ਬਾਹਰ ਹੋਵੇ। ਮਹਿਕ ਇੰਨਾ ਪੜ੍ਹੀ ਲਿਖੀ, ਜਦ ਉਸ ਦੀ ਜਵਾਨੀ ਚੜ੍ਹਦੀ ਸੀ ਉਦੋਂ ਉਹ ਆਪਣੇ ਮਾਂ-ਬਾਪ ਦੇ ਕਹਿਣੇ ਤੋਂ ਬਾਹਰ ਨਹੀਂ ਹੋਈ, ਤੇ ਫਿਰ ਹੁਣ ਕਿਵੇਂ ਹੋ ਸਕਦੀ ਹੈ? ਹਾਂਜੀ, ਮੈਂ ਕਿਸੇ ਦੀ ਸਾਈਡ ਨਹੀਂ ਲੈ ਰਹੀ, ਕਿਸੇ ਦੀ ਵੀ ਮੈਂ ਤਾਰੀਫਦਾਰੀ ਨਹੀਂ ਕਰ ਰਹੀ, ਮੈਂ ਜੋ ਸੱਚ ਹੈ ਉਹ ਬੋਲ ਰਹੀ ਹਾਂ। ਤੇ ਨਾ ਹੀ ਇਹਦੇ ਵਿੱਚ ਦੋਸ਼ੀ ਠਹਿਰਾਉਣ ਦੀ ਲੋੜ ਹੈ ਮਨੀ ਨੂੰ, ਕਿਉਂਕਿ ਮਣੀ ਦਾ ਆਪਣਾ ਪਰਿਵਾਰ ਆ, ਉਹ ਆਪਣੇ ਪਰਿਵਾਰ ਵਿੱਚ ਬਿਜੀ ਹੈ, ਆਪਣੀ ਲਾਈਫ ਦੇ ਵਿੱਚ ਬਿਜੀ ਹੈ, ਆਪਣੇ ਬੱਚਿਆਂ ਦੇ ਨਾਲ ਬਿਜੀ ਹੈ ਤੇ ਆਪਣੀ ਲਾਈਫ ਦਾ ਪੂਰਾ ਇੰਜੋਇਮੈਂਟ ਕਰ ਰਿਹਾ ਹੈ। ਉਹ ਇੱਦਾਂ ਦਾ ਬੰਦਾ ਨਹੀਂ ਕਿ ਉਹ ਆਪਣੇ ਭਰਾ ਦੀ ਲਾਈਫ ਵਿੱਚ ਦਖਲ ਅੰਦਾਜ਼ੀ ਕਰੇਗਾ ਜਾਂ ਦੋਨਾਂ ਜੀਆਂ ਦੇ ਵਿੱਚ ਕੋਈ ਅਜਿਹੇ ਗੱਲ ਕਰੇਗਾ ਜਿਨ੍ਹਾਂ ਵਿੱਚ ਉਹਨਾਂ ਦਾ ਆਪਸ ਵਿੱਚ ਕੋਈ ਲੜਾਈ ਝਗੜੇ ਵਾਲੀ ਗੱਲ ਬਣੇ। ਤੇ ਕੁਝ ਲੋਕ ਕਹਿ ਰਹੇ ਹਨ ਕਿ ਮਹਿਕ ਦੀ ਸੱਸ ਜ਼ਿਆਦਾ ਚੰਟ ਸੀ, ਚਲਾਕ ਸੀ, ਇਹਨੇ ਆਪਣੀ ਨੂੰਹ ਨਹੀਂ ਟਿਕਣ ਦਿੱਤੀ ਤੇ ਸ਼ਰਨ ਨੇ ਇਹਨੂੰ ਖੂੰਜੇ ਲਾ ਕੇ ਰੱਖਿਆ ਹੋਇਆ ਹੈ। ਦੇਖੋ ਜੀ, ਮਹਿਕ ਦੇ ਸਾਸੂ ਮਾਂ, ਰਵੀ ਦੇ ਮੰਮਾ ਤਾਂ ਉਸ ਦਿਨ ਤੋਂ ਅੱਧੇ ਹੋ ਗਏ ਨੇ ਜਦੋਂ ਦਾ ਰਵੀ ਤੇ ਮਹਿਕ ਅਲੱਗ ਹੋਏ ਆ। ਇਹ ਗੱਲ ਆਪਾਂ ਸਾਰੇ ਜਾਣ ਚੁੱਕੇ ਹਾਂ। ਤੇ ਬਹੁਤ ਸਾਰੇ ਲੋਕ ਇਹ ਵੀ ਰਵੀ ਨੂੰ ਪੁੱਛ ਰਹੇ ਹਨ ਕਿ ਤੁਹਾਡੇ ਮੰਮਾ ਬਹੁਤ ਕਮਜ਼ੋਰ ਹੋ ਗਏ ਆ, ਕੀ ਗੱਲ ਹੋਇਆ ਇਹਨਾਂ ਦੀ ਸਿਹਤ ਨੂੰ, ਇਹਨਾਂ ਦੀ ਹੈਲਥ ਠੀਕ ਰਹਿੰਦੀ ਹੈ? ਤੇ ਸਮਝਣ ਵਾਲੇ ਸਮਝ ਵੀ ਜਾਂਦੇ ਹਨ ਕਿ ਇਹਨਾਂ ਨੂੰ, ਇੱਕ ਮਾਂ ਨੂੰ ਬੜਾ ਦੁੱਖ ਹੁੰਦਾ ਕਿ ਆਪਣੇ ਧੀ ਪੁੱਤ ਦਾ ਵਸਿਆ ਵਸਾਇਆ ਘਰ ਜਦੋਂ ਖਰਾਬ ਹੋ ਜਾਵੇ। ਆਪਾਂ ਤਾਂ ਕਹਿੰਦੇ ਹਾਂ ਪਰਮਾਤਮਾ ਇਹਨਾਂ ਨੂੰ ਜਲਦੀ ਇਕੱਠੇ ਕਰੇ, ਪਰ ਜਿੰਨਾ ਟਾਈਮ ਇਕੱਠੇ ਨਹੀਂ ਹੁੰਦੇ ਉਨਾ ਟਾਈਮ ਮਾਂ ਬਾਪ ਨੂੰ ਬਹੁਤ ਟੈਨਸ਼ਨ ਰਹਿੰਦੀ ਹੈ, ਕਿਉਂਕਿ ਲੋਕ ਤਾਂ ਗੱਲਾਂ ਕਰਨ ਵਾਲੇ ਹੁੰਦੇ ਆ ਤੇ ਮਾਂ ਬਾਪ ਨੂੰ ਹੁੰਦਾ ਕਿ ਸਾਡੇ ਧੀਆਂ ਪੁੱਤ ਖੁਸ਼ ਰਹਿਣ, ਆਪਣੀ ਗ੍ਰਹਿਸਤੀ ਦੇ ਵਿੱਚ ਹੱਸਦੇ ਵਸਦੇ ਆਪਣੀ ਗ੍ਰਹਿਸਤੀ ਨੂੰ ਪੂਰਾ ਇੰਜੋਇਮੈਂਟ ਕਰਨ। ਬਾਕੀ ਤੁਸੀਂ ਸਾਰੇ ਜਾਣੇ ਇਹਨਾਂ ਦੇ ਵਲੌਗ ਕਾਫੀ ਟਾਈਮ ਤੋਂ ਦੇਖਦੇ ਆ ਰਹੇ ਹੋ ਤੇ ਤੁਹਾਡੇ ਇਹਨਾਂ ਬਾਰੇ ਕੀ ਖਿਆਲ ਹਨ ਕਿ ਇਹ ਪਰਿਵਾਰ ਕਿੱਦਾਂ ਦਾ ਹੈ? ਕੀ ਵਾਕਿਆ ਹੀ ਮਣੀ ਦੇ ਕਹਿਣ ਤੇ ਮਹਿਕ ਨੂੰ ਛੱਡਿਆ ਰਵੀ ਨੇ, ਜਾਂ ਫਿਰ ਐਵੇਂ ਅਫਵਾਹਾਂ ਹੀ ਹਨ? ਤੁਸੀਂ ਆਪਣੀ ਕਮੈਂਟ ਸੈਕਸ਼ਨ ਵਿੱਚ ਰਾਏ ਜ਼ਰੂਰ ਦੇਣੀ।